ਹੈਲੋ ਜੀ, ਸਾਰਿਆਂ ਨੂੰ ਰਾਣੀ ਦੇ ਬਲੌਗ ਵਿੱਚ ਸਤਿ ਸ਼੍ਰੀ ਅਕਾਲ। ਅੱਜ ਮੈਂ ਜਾ ਰਹੀ ਹਾਂ ਪੇਕਿਆਂ ਨੂੰ ਇੰਡੀਆ, ਤੇ ਇੱਥੇ ਮੈਨੂੰ ਆਹ ਭੈਣ ਜੀ ਮਿਲੇ ਆ। ਇਹ ਦੇਖੋ, ਕਈ ਵਾਰੀ ਤੁਹਾਨੂੰ ਨਾ ਇੰਨਾ ਸਮੋਲ ਵਰਲਡ ਹੁੰਦਾ ਕਿ ਤੁਸੀਂ ਇੱਕ ਦੂਜੇ ਨਾਲ ਕਿੰਨੇ ਹੋ ਜਾਂਦੇ ਆ ਨੇੜੇ ਨੇੜੇ। ਤੇ ਹੁਣ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਆਪਾਂ ਬਲੌਗ ਕਰ ਲੈਂਦੇ ਆ, ਕਹਿੰਦੇ ਠੀਕ ਆ, ਵੀ ਉਹਦੇ ਨਾਲ ਵੀ ਮੈਂ ਕਰ ਲੈਂਦੀ ਆ। ਤੇ ਬਹੁਤ ਵਧੀਆ, ਇੱਥੇ ਮੈਂ ਲੌਂਜ ਵਿੱਚ ਬੈਠੀ ਆ। ਇਹ ਇੱਥੇ ਕੰਮ ਕਰਦੇ ਆ। ਤੇ ਹੁਣ ਇਹ ਕਹਿੰਦੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
10 ਸਾਲ।
10 ਸਾਲ, ਕਹਿੰਦੇ 10 ਸਾਲ ਹੋ ਗਏ ਆ। ਤੇ ਵਧੀਆ ਨਾ, 10 ਸਾਲ ਹੋ ਗਏ ਆ ਇੱਥੇ। ਬਸ ਕੋਈ ਖਾਸ ਬਹੁਤਾ ਕੰਮ ਨਹੀਂ ਹੈਗਾ ਗਾ, ਪਰ ਕੰਮ ਕਰਦੇ ਆ। ਕਹਿੰਦੇ ਆ ਤੁਸੀਂ ਵੀ ਕੰਮ ਕਰਦੇ ਆ ਨਾ?
ਹਾਂਜੀ।
ਤੇ ਇੱਥੇ ਨੇੜੇ ਨੇੜੇ ਰਹਿੰਦੇ ਆ, ਸਾਡਾ ਟਾਊਨ ਵੀ ਨੇੜੇ ਹੀ ਆ। ਉਹਦੇ ਨਾਲ ਤੁਹਾਨੂੰ ਠੀਕ ਆ, ਸਮੋਲ ਵਰਲਡ ਦੇ ਵਿੱਚ ਕਿੰਨਾ ਕੁਛ ਤੁਹਾਨੂੰ ਮਿਲ ਜਾਂਦਾ ਵਾ। ਮੈਂ ਇੱਥੇ ਆਈ ਸੀ ਟੋਇਲਟ, ਮੈਂ ਕਿਹਾ ਜਾ ਆਉਂਦੀ ਆ, ਤੇ ਇੱਥੇ ਮੈਨੂੰ ਇਹ ਮਿਲ ਪਏ। ਤੇ ਇੱਥੇ ਮੈਂ ਤੁਹਾਨੂੰ ਸਾਰੇ ਹੀ ਦਿਖਾ ਦਿੰਦੀ ਆ ਗੇੜਾ ਕੱਢ ਕੇ, ਕਿੰਨਾ ਵਧੀਆ ਲੌਂਜ ਬਣਾਇਆ ਹੋਇਆ। ਦੇਖੋ।